ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjab News Television ਦੇ ਨਾਲ, ਮੈਂ ਸੁਖਰਾਜ ਚਹਿਲ। ਅੱਜ ਲਾਈਵ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਗੱਲ ਪਹਿਲਾਂ ਕਰਾਂਗੇ ਕਿਸਾਨਾਂ ਦੀ। ਇਸ ਵੇਲੇ ਕਿਸਾਨ ਅੰਦੋਲਨ ਫਿਰ ਚੱਲ ਰਿਹਾ ਹੈਗਾ। ਤੁਹਾਨੂੰ ਪਤਾ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ ਲਗਭਗ ਪੰਦਰਾਂ ਦਿਨਾਂ ਤੋਂ ਭੁੱਖ ਮਰਨ ਵਰਤ 'ਤੇ ਬੈਠੇ ਨੇ। ਕਿਸਾਨ ਇੱਕ ਅਜਿਹਾ ਸ਼ਖਸ ਕਹਿ ਸਕਦੇ ਹਾਂ ਆਪਾਂ, ਕਿਸਾਨ ਨੂੰ ਆਪਾਂ ਅੰਨਦਾਤਾ ਕਹਿੰਦੇ ਹਾਂ, ਕਿਉਂਕਿ ਉਹ ਅੰਨ ਉਗਾ ਕੇ ਲੋਕਾਂ ਦਾ ਪੇਟ ਪਾਲਣ ਲਈ ਜਾਣਿਆ ਜਾਂਦਾ ਹੈ। ਪਰ ਅੱਜ ਕਿਸਾਨ ਸੜਕਾਂ 'ਤੇ ਕਿਉਂ ਰੁਲ ਰਿਹਾ ਹੈਗਾ, ਜਾਂ ਆਪਾਂ ਕਹਿ ਸਕਦੇ ਹਾਂ ਸੜਕਾਂ 'ਤੇ ਧਰਨੇ ਪ੍ਰਦਰਸ਼ਨ ਕਰਨ ਲਈ ਕਿਉਂ ਮਜਬੂਰ ਹੈ? ਬੜੇ ਲੰਮੇ ਸਮੇਂ ਤੋਂ ਲੋਕ ਆਪਣੀ ਮਰਜ਼ੀ ਦੇ ਨਾਲ ਸਰਕਾਰਾਂ ਚੁਣਦੇ ਆ ਰਹੇ ਨੇ। ਸਾਰੀਆਂ ਸਿਆਰੀ ਸਿਆਸੀ ਪਾਰਟੀਆਂ ਨੇ ਜਿਹੜੀਆਂ, ਉਹ ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਸਭ ਤੋਂ ਪਹਿਲਾਂ ਜਿਸ ਕਿੱਤੇ ਵਿੱਚ ਜਾਂਦੀਆਂ ਨੇ ਉਸ ਕਿੱਤੇ ਨਾਲ ਸੰਬੰਧਿਤ ਪਹਿਲਾਂ ਮਸਲਾ ਇਹ ਉਠਾਉਂਦੀਆਂ ਨੇ ਕਿ ਉਹ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਨਗੇ। ਭਾਵੇਂ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਇੱਕ ਖੇਤੀ ਨਿਰਧਾਰਤ ਸੂਬਾ, ਖੇਤੀ 'ਤੇ ਪੰਜਾਬ ਦੀ ਆਰਥਿਕਤਾ ਵੱਡੀ ਪੱਧਰ 'ਤੇ ਨਿਰਭਰ ਹੈ। ਅੱਜ ਸਵਾਲ ਵੱਡਾ ਖੜ੍ਹਾ ਇਹ ਹੋ ਰਿਹਾ ਕਿ ਇੰਨਾ ਸਮਾਂ ਹੋ ਗਿਆ ਇਸ ਤੋਂ ਪਹਿਲਾਂ ਵੀ ਜੋ ਸਰਕਾਰਾਂ ਰਹੀਆਂ ਔਰ ਜਿਹੜੀ ਹੁਣ ਵੀ ਸਰਕਾਰ ਚੱਲ ਰਹੀ ਹੈ ਜਾਂ ਅੱਗੇ ਚੁਣੀਆਂ ਜਾਣਗੀਆਂ, ਅੱਗੇ ਚੁਣੀਆਂ ਜਾਣ ਵਾਲੀ ਸਰਕਾਰਾਂ ਲਈ ਸਵਾਲ ਖੜ੍ਹਾ ਹੋਊਗਾ ਕਿ ਉਹ ਕਿਸਾਨੀ ਮਸਲਿਆਂ ਬਾਰੇ ਕੀ ਨੀਤੀ ਅਪਣਾਉਣਗੇ ਜਾਂ ਉਹ ਕਿਸ ਤਰ੍ਹਾਂ ਦਾਅਵੇ ਕਰਨਗੇ। ਵੈਸੇ ਤਾਂ ਹੁਣ ਆਪਾਂ ਨੂੰ ਪਤਾ ਲੱਗ ਹੀ ਚੁੱਕਿਆ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਵੀ ਲੋਕਾਂ ਨੂੰ ਲਾਰੇ ਹੀ ਦਿੱਤੇ ਨੇ। ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਹੁਣ ਵੀ ਕੋਈ ਬਹੁਤਾ ਅਜਿਹਾ ਪੱਖ ਸਰਕਾਰੀ ਸਾਹਮਣੇ ਨਹੀਂ ਆ ਰਿਹਾ ਕਿ ਲੋਕਾਂ ਨੂੰ ਕੋਈ ਨਵੀਂ ਸਹੂਲਤ ਜਾਂ ਆਪਾਂ ਕਹਿ ਸਕਦੇ ਜਿਹੜੀ ਕਿਸਾਨੀ, ਖਾਸ ਕਰ ਕਿਸਾਨੀ ਦੀ ਗੱਲ ਕਰੀਏ ਤਾਂ ਉਹ ਭਾਵੇਂ ਚੋਣਾਂ ਮੌਕੇ ਦਾਅਵੇ ਕੀਤੇ ਜਾਂਦੇ ਨੇ, ਪਰ ਬਾਅਦ ਦੇ ਵਿੱਚ ਉਹ ਦਾਅਵੇ ਸਿਰਫ ਗੱਲਾਂ ਬਣ ਕੇ ਰਹਿ ਜਾਂਦੇ ਨੇ। ਪੰਜਾਬ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਖੇਤੀ ਆਧਾਰਿਤ ਸੂਬਾ ਗਾ, ਪਰ ਅਜੇ ਤੱਕ ਪੰਜਾਬ ਦੀ ਕੋਈ ਆਪਣੀ ਖੇਤੀ ਨੀਤੀ ਨਹੀਂ ਹੈ। ਭਾਵੇਂ ਕਿ ਸਮੇਂ-ਸਮੇਂ 'ਤੇ ਸਰਕਾਰਾਂ ਕਹਿੰਦੀਆਂ ਰਹਿੰਦੀਆਂ ਨੇ ਕਿ ਅਸੀਂ ਖੇਤੀ ਨੀਤੀ ਲੈ ਕੇ ਆਵਾਂਗੇ, ਲੋਕਾਂ ਦੀਆਂ ਸਾਰੀਆਂ ਸਮੱਸਿਆਵਾਂ, ਜਿਹੜੇ ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਜਾਣਗੀਆਂ, ਪਰ ਉਹ ਸਮੱਸਿਆਵਾਂ ਜਿਉਂ ਦੀਆਂ ਤਿਉਂ ਨੇ।
ਹੁਣ ਜੇਕਰ ਆਪਾਂ ਮੌਜੂਦਾ ਜਿਹੜੇ ਹਾਲਾਤ ਨੇ ਉਹਨਾਂ ਦੀ ਗੱਲ ਕਰੀਏ ਤਾਂ ਇਸ ਵੇਲੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਨੇ, ਲਗਭਗ ਇਸ ਜਥੇਬੰਦੀ ਦਾ ਦਸ ਮਹੀਨਿਆਂ ਤੋਂ ਸੰਘਰਸ਼ ਚੱਲ ਰਿਹਾ ਕਿ ਉਹਨਾਂ ਦੀਆਂ ਜੋ ਕਿਸਾਨੀ ਮੰਗਾਂ ਨੇ ਉਹਨਾਂ ਨੂੰ ਹੱਲ ਕਰਵਾਉਣ ਵਾਸਤੇ ਉਹ ਸੜਕਾਂ 'ਤੇ ਬੈਠੇ ਹੋਏ ਨੇ, ਪਰ ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਹੁਣ ਉਹਨਾਂ ਨੇ ਅੱਕ ਕੇ ਮਰਨ ਵਰਤ ਦਾ ਫੈਸਲਾ ਕੀਤਾ ਹੈ। ਉਹ ਪੰਦਰਾਂ ਦਿਨਾਂ ਤੋਂ ਮਰਨ ਵਰਤ ਵਰਤ 'ਤੇ ਬੈਠੇ ਨੇ, ਪਰ ਉਹਨਾਂ ਦੀ ਜੋ ਜਥੇਬੰਦੀ ਸੰਘਰਸ਼ ਕਰ ਰਹੀ ਹੈ ਜਾਂ ਜੋ ਉਹਨਾਂ ਨਾਲ ਹੋਰ ਇੱਕਾ ਦੁੱਕਾ ਜਥੇਬੰਦੀਆਂ ਨੇ ਉਹ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਦੀਆਂ ਮੰਗਾਂ ਬਾਰੇ, ਉਹਨਾਂ ਜ਼ਿਆਦਾਤਰ ਮੰਗਾਂ ਵੈਸੇ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ। ਕੇਂਦਰ ਸਰਕਾਰ ਦੇ ਕੰਨ 'ਤੇ ਅਜੇ ਕੋਈ ਬਹੁਤੀ ਜੂੰ ਸਰਕਦੀ ਦਿਖਾਈ ਨਹੀਂ ਦੇ ਰਹੀ। ਹੁਣ ਪਿਛਲੇ ਦਿਨੀ ਉਹਨਾਂ ਨੇ ਫੈਸਲਾ ਕੀਤਾ ਕਿ ਸਾਡਾ ਇੱਕ ਜਥੇ, ਆਪਾਂ ਕਹਿ ਸਕਦੇ ਕਿ ਇੱਕ ਸੌ ਇੱਕ ਜਥੇ ਦਾ ਵਿਅਕਤੀਆਂ ਦਾ ਜਥਾ ਜਾਏਗਾ ਕੇਂਦਰ ਸਰਕਾਰ ਕੋਲ, ਜਾਂ ਆਪਾਂ ਦਿੱਲੀ ਜਾ ਰਿਹਾ ਸੀ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਪੈਦਲ ਮਾਰਚ ਕਰਕੇ ਜਾਣਗੇ। ਹਰਿਆਣਾ ਦੀ ਸਰਕਾਰ ਨੇ ਵੀ ਕਿਹਾ ਕਿ ਉਹ ਪੈਦਲ ਆ ਸਕਦੇ ਨੇ। ਦਿੱਲੀ ਦੀ ਕੇਂਦਰ ਸਰਕਾਰ ਨੇ ਵੀ ਕਿਹਾ ਕਿ ਕਿਸਾਨਾਂ ਦਾ ਹੱਕ ਹੈ ਕਿ ਉਹ ਲੋਕਤੰਤਰ ਦੇ ਵਿੱਚ ਆਪਣੇ ਹੱਕੀ ਮੰਗਾਂ ਸੰਬੰਧੀ ਆਪਣਾ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਸਕਦੇ ਨੇ। ਪਰ ਉਹ ਜਿਵੇਂ ਹੀ ਆਪਣਾ ਸੰਘਰਸ਼ ਕਰਨ ਲਈ ਤੁਰੇ, ਪੈਦਲ ਮਾਰਚ ਵਿੱਚ ਤੁਰੇ, ਕਿਸਾਨਾਂ ਨੂੰ ਪੰਜਾਬ ਦਾ ਬਾਰਡਰ ਨਹੀਂ ਟੱਪਣ ਦਿੱਤਾ ਗਿਆ। ਹਰਿਆਣਾ ਸਰਕਾਰ ਵੱਲੋਂ ਉੱਥੇ ਹੀ ਰੋਕ ਲਿਆ ਗਿਆ। ਬੜੀ ਕਸਮਕਸ ਚੱਲੀ। ਕਿਸਾਨ ਕਹਿੰਦੇ ਸੀ ਕਿ ਸਾਨੂੰ ਅੱਗੇ ਭੇਜਣਾ ਚਾਹੀਦਾ ਸਰਕਾਰ ਨੂੰ, ਪਰ ਉੱਥੋਂ ਦੀ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਉੱਪਰ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਕਿ ਕਿਸਾਨ ਇੱਥੇ ਹੀ ਰੁਕ ਜਾਣ। ਪਰ ਉੱਥੇ ਕਈ ਕਿਸਾਨ ਜ਼ਖਮੀ ਵੀ ਹੋਏ। ਜਦੋਂ ਮਾਹੌਲ ਜ਼ਿਆਦਾ ਤਣਾਅਪੂਰਨ ਹੁੰਦਾ ਦਿਖਿਆ ਤਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਘਰਸ਼ ਕਰ ਰਹੀਆਂ ਨੇ ਉਹਨਾਂ ਨੇ ਫੈਸਲਾ ਕੀਤਾ ਕਿ ਜਿਹੜਾ ਸਾਡਾ ਜਥਾ ਜਾ ਰਿਹਾ ਸੀ ਉਹਨਾਂ ਨੂੰ ਵਾਪਸ ਬੁਲਾਉਂਦੇ ਹਾਂ। ਉਹ ਵਾਪਸ ਆਇਆ ਅਤੇ ਉਹਨਾਂ ਨੇ ਦੂਸਰੇ ਦਿਨ ਫਿਰ ਕੋਸ਼ਿਸ਼ ਕੀਤੀ ਕਿ ਸਾਡਾ ਜਥਾ ਅੱਗੇ ਜਾਵੇ, ਪਰ ਦੂਸਰੇ ਦਿਨ ਨਹੀਂ ਜਾਣ ਦਿੱਤਾ। ਫਿਰ ਉਹਨਾਂ ਨੇ ਇਹ ਜੋ ਦਿੱਲੀ ਜਾਣ ਦਾ ਪ੍ਰੋਗਰਾਮ ਸੀ ਇੱਕ ਵਾਰ ਮੁਲਤਵੀ ਕਰ ਦਿੱਤਾ। ਹੁਣ ਉਹਨਾਂ ਨੇ ਚੌਦਾਂ ਤਰੀਕ ਨੂੰ ਦਿਨ ਰੱਖਿਆ ਕਿ ਉਹ ਉਹਨਾਂ ਦਾ ਜਥਾ ਜਿਹੜਾ ਸੀਗਾ ਉਹ ਦੁਬਾਰਾ ਪੈਦਲ ਮਾਰਚ ਕਰਕੇ ਦਿੱਲੀ ਜਾਵੇਗਾ। ਪਰ ਇਸ ਦਰਮਿਆਨ ਆਪਾਂ ਗੱਲ ਕਰਦੇ ਹਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਹੜੇ ਪਿਛਲੇ ਪੰਦਰਾਂ ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਦੇ ਹਾਲਾਤ ਬੜੇ ਨਾਜ਼ੁਕ ਹੁੰਦੇ ਜਾ ਰਹੇ ਨੇ। ਜਿਹੜੇ ਉਹਨਾਂ ਦੇ ਇਸ ਵੇਲੇ ਦੇ ਸਿਹਤ ਦੇ ਹਾਲ ਨੇ ਉਹ ਜ਼ਰੂਰ ਚਿੰਤਾ ਜ਼ਾਹਰ ਕਰਦੇ ਨੇ। ਇਹ ਚਿੰਤਾ ਸਾਨੂੰ ਹੈ, ਆਮ ਲੋਕਾਂ ਨੂੰ ਹੋ ਸਕਦੀ ਆ, ਪਰ ਉਹਨਾਂ ਸਰਕਾਰਾਂ ਨੂੰ ਚਿੰਤਾ ਨਹੀਂ ਹੋ ਰਹੀ ਜਿਨ੍ਹਾਂ ਦੇ ਰਾਜ ਵਿੱਚ ਇਹ ਸਾਰਾ ਸਿਸਟਮ ਚੱਲ ਰਿਹਾ ਹੈਗਾ।
ਆਪਾਂ ਕਿਤੇ ਵੀ ਕੋਈ ਕਿਸੇ ਵਿਅਕਤੀ ਨੂੰ ਦੁਖੀ ਦੇਖਦੇ ਹਾਂ ਜਾਂ ਆਪਾਂ ਕਿਸੇ ਵਿਅਕਤੀ ਨੂੰ ਦੇਖਦੇ ਹਾਂ ਕਿ ਉਹ ਸਿਹਤ ਤੌਰ 'ਤੇ ਸਮੱਸਿਆ ਦੇ ਵਿੱਚ ਹੈ, ਆਪਾਂ ਸੋਚਦੇ ਹਾਂ ਕਿ ਜਾਂ ਆਪਾਂ ਕਹਿ ਸਕਦੇ ਹਾਂ ਕੋਈ ਆਪਣੀ ਜਾਨ ਦੀ ਬਾਜ਼ੀ ਖੇਡ ਰਿਹਾ ਜਾਂ ਕੋਈ ਇਸ ਤਰ੍ਹਾਂ ਬਿਮਾਰੀ ਦੇ ਵਿੱਚ ਝੰਬਿਆ ਪਿਆ ਜਾਂ ਕੋਈ ਉਹਦੇ ਹਾਲਾਤ ਇਸ ਤਰ੍ਹਾਂ ਬਣ ਗਏ ਕਿ ਆਪਾਂ ਨੂੰ ਹੁੰਦਾ ਕਿ ਇਸ ਦੀ ਜਾਨ ਬਚ ਜਾਵੇ। ਪਰ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਦੇ ਇਸ ਵੇਲੇ ਹਾਲਾਤ ਬਣਦੇ ਜਾ ਰਹੇ ਨੇ, ਉਸ ਤੋਂ ਜਾਪਦਾ ਹੈ ਕਿ ਇਸ ਨੂੰ ਆਗੂ ਨੂੰ, ਜਿਹੜਾ ਕਿਸਾਨ ਆਗੂ ਜਗਜੀਤ ਡੱਲੇਵਾਲ, ਕੀ ਸਰਕਾਰਾਂ ਅੱਖਾਂ ਸਾਹਮਣੇ ਮਰਨ ਲਈ ਮਜਬੂਰ ਕਰ ਰਹੀਆਂ ਨੇ? ਇਹ ਸਵਾਲ ਅੱਜ ਬੜਾ ਵੱਡਾ ਖੜ੍ਹਾ ਹੋ ਰਿਹਾ। ਭਾਵੇਂ ਕਿ ਸਮੇਂ-ਸਮੇਂ 'ਤੇ ਜਿਹੜੀਆਂ ਸਾਡੇ ਜਥੇਬੰਦੀਆਂ ਵੱਲੋਂ ਸੰਘਰਸ਼ ਕੀਤਾ ਜਾਂਦਾ, ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਨੇ, ਉਹਨਾਂ ਨੂੰ ਲੈ ਕੇ ਵੀ ਸਵਾਲ ਖੜ੍ਹੇ ਹੁੰਦੇ ਨੇ ਕਿ ਲੋਕ ਜਿਹੜੇ ਸੜਕਾਂ ਜਾਂਦੇ ਨੇ ਉਹ ਆਖਦੇ ਨੇ ਕਿ ਸਾਡਾ ਰਸਤਾ ਰੋਕ ਕੇ ਸਾਨੂੰ ਪਰੇਸ਼ਾਨ ਕੀਤਾ ਜਾਂਦਾ ਕਿ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਇਹ ਇਹਨਾਂ ਸੰਬੰਧੀ ਉਹ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਤੱਕ ਪਹੁੰਚ ਕਰਨ, ਜਿਸ ਕਰਕੇ ਲੋਕਾਂ ਵਿੱਚ ਵੱਖ-ਵੱਖ ਤਰ੍ਹਾਂ ਤਰੀਕੇ ਦੇ ਸਮੇਂ-ਸਮੇਂ ਸਵਾਲ ਉੱਠਦੇ ਰਹਿੰਦੇ ਨੇ। ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਵਿਗੜਦੀ ਸਿਹਤ। ਜੇਕਰ ਜਗਜੀਤ ਸਿੰਘ ਡੱਲੇਵਾਲ ਦੀ ਜਿਸ ਤਰ੍ਹਾਂ ਦੇ ਹਾਲਾਤ ਉਹਨਾਂ ਦੀ ਸਿਹਤ 'ਤੇ ਬਣਦੇ ਜਾ ਰਹੇ ਨੇ ਕਿ ਇਸ ਤਰ੍ਹਾਂ ਹੀ ਬਣਦੇ ਗਏ ਤਾਂ ਬਹੁਤ ਵੱਡੇ ਸੰਕਟ ਉਹਨਾਂ ਦੀ ਸਿਹਤ 'ਤੇ ਆ ਸਕਦੇ ਨੇ। ਇਸ ਕਰਕੇ ਅੱਜ ਤੁਹਾਡੇ ਨਾਲ ਗੱਲ ਕਰਨ ਲਈ ਅਸੀਂ ਹਾਜ਼ਰ ਹੋਏ ਹਾਂ। ਤੁਸੀਂ ਵੀ ਸਾਡੇ ਨਾਲ ਜੁੜ ਕੇ ਲਾਈਵ ਗੱਲਬਾਤ ਕਰ ਸਕਦੇ ਹੋ, ਆਪਣੇ ਕਮੈਂਟਾਂ ਦੇ ਵਿੱਚ ਜੋ ਤੁਹਾਡੇ ਸੁਝਾਅ ਨੇ ਉਹ ਦੇ ਸਕਦੇ ਹੋਗੇ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਹਮੇਸ਼ਾ ਹੀ ਜੋ ਲੋਕ ਮੁੱਦੇ ਨੇ ਉਹਨਾਂ ਨੂੰ ਤੁਹਾਡੇ ਤੱਕ ਪਹੁੰਚਦਾ ਕੀਤਾ ਜਾਵੇ, ਤੁਹਾਡੇ ਨਾਲ ਸਾਂਝ ਪਵਾਈ ਜਾਵੇ। ਅਤੇ ਜੇਕਰ ਇਹ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਹਾਲਾਤ ਇਸ ਤਰ੍ਹਾਂ ਹੀ ਬਣਦੇ ਗਏ ਤਾਂ ਉਹ ਨਾਜ਼ੁਕ ਦੌਰ ਦੇ ਵਿੱਚ ਜਾ ਸਕਦੇ ਨੇ। ਇਸ ਕਰਕੇ ਸਾਨੂੰ ਚਾਹੀਦਾ ਕਿ ਸਮੇਂ ਦੀਆਂ ਸਰਕਾਰਾਂ ਨੂੰ ਵੀ ਚਾਹੀਦਾ ਕਿ ਉਹ ਇਸ ਮਸਲੇ 'ਤੇ ਗੌਰ ਕਰਨ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਮਹੀਨੇ ਪਹਿਲਾਂ ਹੀ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣੀ ਹੈ। ਸਰਕਾਰਾਂ ਜਦੋਂ ਚੁਣਨ ਦਾ ਸਮਾਂ ਹੁੰਦਾ, ਉਸ ਤੋਂ ਪਹਿਲਾਂ ਜਿਹੜਾ ਸਮਾਂ ਹੁੰਦਾ ਜਾਂ ਆਪਾਂ ਕਹਿ ਸਕਦੇ ਹਾਂ ਕਿ ਚੋਣ ਜਾਬਤਾ ਹੁੰਦਾ ਹੈ, ਉਸ ਵੇਲੇ ਜਾਂ ਚੋਣਾਂ ਤੋਂ ਪਹਿਲਾਂ ਥੋੜ੍ਹਾ ਸਮਾਂ, ਸਾਲ ਛੇ ਮਹੀਨੇ ਦਾ ਸਮਾਂ ਹੁੰਦਾ, ਉਦੋਂ ਜ਼ਰੂਰ ਫਿਕਰ ਜ਼ਾਹਰ ਕਰਦੀਆਂ ਨੇ ਕਿ ਉਹਨਾਂ ਨੂੰ ਚੋਣਾਂ ਦੇ ਵਿੱਚ ਕੋਈ ਦਿੱਕਤਾਂ ਨਾ ਦੇਖਣਾ ਪਵੇ, ਕੋਈ ਹਾਰ ਦਾ ਮੂੰਹ ਨਾ ਦੇਖਣਾ ਪਵੇ। ਉਹ ਉਦੋਂ ਉਸ ਸਮੇਂ ਵਿੱਚ ਥੋੜ੍ਹਾ ਬਹੁਤਾ ਲੋਕਾਂ ਦੇ ਮਸਲਿਆਂ ਦੀ ਗੱਲ ਕਰਦੀਆਂ ਨੇ, ਪਰ ਬਾਅਦ ਦੇ ਵਿੱਚ ਪਰਨਾਲਾ ਫਿਰ ਉੱਥੇ ਉੱਥੇ ਹੋ ਜਾਂਦਾ। ਹੁਣ ਕੇਂਦਰ ਦੇ ਵਿੱਚ ਵੀ ਬਹੁਤਾ ਸਮਾਂ ਨਹੀਂ ਹੋਇਆ ਭਾਰਤੀ ਜਨਤਾ ਪਾਰਟੀ ਸਰਕਾਰ ਬਣੀ ਨੂੰ, ਥੋੜ੍ਹਾ ਸਮਾਂ ਹੀ ਬੀਤਿਆ ਹੈਗਾ। ਉਸੇ ਪ੍ਰਕਾਰ ਹਰਿਆਣਾ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਨੂੰ ਥੋੜ੍ਹਾ ਸਮਾਂ ਹੀ ਹੋਇਆ, ਜਿਸ ਕਰਕੇ ਅਜੇ ਇਹ ਸਰਕਾਰਾਂ ਪੂਰੀ ਤਰ੍ਹਾਂ ਅਵੇਸਲੀਆਂ ਦਿਖਾਈ ਦੇ ਰਹੀਆਂ ਨੇ। ਉੱਧਰ ਦੂਸਰੇ ਪਾਸੇ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜਦੀ ਜਾ ਰਹੀ ਆ, ਉਸ ਦੇ ਚੱਲਦਿਆਂ ਲੱਗਦਾ ਹੈ ਕਿ ਹਾਲਾਤ ਆਉਣ ਦਿਨਾਂ ਵਿੱਚ ਹੋਰ ਉਹਨਾਂ ਦੀ ਸਿਹਤ ਦੇ ਖਰਾਬ ਹੋ ਸਕਦੇ ਨੇ। ਹੁਣ ਇੱਥੇ ਸਵਾਲ ਜਿਹੜੀ ਸਾਡੀ ਸੂਬਿਆਂ ਦੀ ਸਰਕਾਰ ਨੇ ਉਹਨਾਂ 'ਤੇ ਵੀ ਖੜ੍ਹਾ ਹੁੰਦਾ ਹੈ ਪੰਜਾਬ ਦੀ ਗੱਲ ਕਰਦੇ ਹਾਂ, ਕਿਉਂਕਿ ਸੰਘਰਸ਼ ਪੰਜਾਬ ਤੋਂ ਚੱਲਿਆ, ਪੰਜਾਬ ਦਾ ਆਗੂ ਹੈ ਜਗਜੀਤ ਸਿੰਘ ਡੱਲੇਵਾਲ। ਉਹਨਾਂ ਦੀ ਸਿਹਤ ਬਾਰੇ ਅਜੇ ਕਿਸੇ ਵੀ ਰਾਜਨੀਤਿਕ ਆਗੂ ਵੱਲੋਂ ਚਿੰਤਾ ਜ਼ਾਹਰ ਨਹੀਂ ਕੀਤੀ ਗਈ ਕਿ ਸਿਰਫ ਜਦੋਂ ਕੋਈ ਗੱਲ ਉਹਨਾਂ ਨੇ ਆਪਣੇ ਗਲੋਂ ਲਾਹੁਣੀ ਹੋਵੇ ਤਾਂ ਦੋ ਚਾਰ ਦਿਨਾਂ ਵਾਸਤੇ ਕੋਈ ਮੀਡੀਆ ਦੇ ਵਿੱਚ ਸਟੇਟਮੈਂਟ ਦਿੰਦੇ ਆ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਕਹਿੰਦੇ ਆ ਕਿ ਕਿਸਾਨੀ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਕੇਂਦਰ ਨੂੰ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ। ਪਰ ਸਿਰਫ ਕੇਂਦਰ ਸਹਾਰੇ ਗੱਲ ਛੱਡ ਕੇ ਵੀ ਸਾਡੀਆਂ ਸੂਬੇ ਦੀਆਂ ਸਰਕਾਰਾਂ ਨੂੰ ਨਹੀਂ ਸਰਨਾ ਸਰਦਾ, ਕਿਉਂਕਿ ਸੂਬਿਆਂ ਦੇ ਆਪਣੇ ਵੀ ਅਧਿਕਾਰ ਹੁੰਦੇ ਨੇ। ਹੁਣ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਇੱਥੇ ਆਮ ਆਦਮੀ ਪਾਰਟੀ ਸਰਕਾਰ ਹੈ। ਇੱਥੇ ਵੀ ਚਾਹੀਦਾ ਕਿ ਆਮ ਆਦਮੀ ਪਾਰਟੀ ਨੂੰ ਜੋ ਕਿਸਾਨੀ ਮੰਗਾਂ ਨੇ ਉਹਨਾਂ ਵੱਲ ਆਪਣੇ ਤੌਰ 'ਤੇ ਜਿੰਨਾ ਕੁ ਕਰ ਸਕਦੇ ਨੇਗੇ ਉਹ ਵੀ ਕਰਨ, ਕਿਉਂਕਿ ਪੰਜਾਬ ਵਿੱਚ ਵੀ ਕਈ ਤਰ੍ਹਾਂ ਦੀਆਂ ਸਕੀਮਾਂ ਹੁੰਦੀਆਂ ਨੇ ਕਿਸਾਨ ਭਲਾਈ ਦੀਆਂ। ਇਸ ਤੋਂ ਪਹਿਲਾਂ ਜਿਵੇਂ ਪਿਛਲੇ ਕਾਰਜਕਾਲ ਜੋ ਕਾਂਗਰਸ ਦਾ ਕਾਰਜਕਾਲ ਸੀ, ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਨ। ਉਹਨਾਂ ਨੇ ਵੀ ਵਾਅਦਾ ਤਾਂ ਵੱਡਾ ਕਰ ਲਿਆ ਕਿ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰ ਦਿੱਤਾ ਜਾਵੇਗਾ ਜਦੋਂ ਉਹ ਸੱਤਾ ਦੇ ਵਿੱਚ ਆਉਣਗੇ। ਲੋਕਾਂ ਨੇ ਸੱਤਾ ਦੇ ਵਿੱਚ ਲਿਆਂਦਾ, ਪਰ ਉਸ ਜਿਸ ਤਰ੍ਹਾਂ ਉਹਨਾਂ ਨੇ ਵਾਅਦਾ ਕੀਤਾ ਸੀ ਉਸ ਮੁਤਾਬਕ ਤਾਂ ਨਹੀਂ ਕਰਜ਼ਾ ਮਾਫ ਹੋਇਆ, ਸਿਰਫ ਨਿਗੂਣਾ ਕਰਜ਼ਾ ਮਾਫ ਕੀਤਾ। ਪਰ ਜਿੰਨਾ ਕੁ ਉਹਨਾਂ ਨੇ ਕੀਤਾ, ਉਸ ਤੋਂ ਬਾਅਦ ਜੇਕਰ ਮੌਜੂਦਾ ਸਮੇਂ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਓਨਾ ਵੀ ਨਹੀਂ ਕੁਛ ਕਿਸਾਨਾਂ ਲਈ ਕੀਤਾ। ਸਿਰਫ ਕੇਂਦਰ ਸਰਕਾਰ ਸਹਾਰੇ ਕਿਸਾਨਾਂ ਨੂੰ ਛੱਡ ਦੇਣਾ ਤਾਂ ਕੋਈ ਬਹੁਤੀ ਚੰਗੀ ਗੱਲ ਨਹੀਂ ਦਿਖਦੀ, ਪਰ ਜਿਸ ਤਰ੍ਹਾਂ ਦੇ ਹਾਲਾਤ ਨੇ ਉਹ ਜ਼ਰੂਰ ਚਿੰਤਤ ਕਰਨ ਵਾਲੇ ਨੇ। ਹੁਣ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਦੇਖਦੇ ਹਾਂ, ਜੇਕਰ ਕੇਂਦਰ ਸਰਕਾਰ ਇਸੇ ਤਰ੍ਹਾਂ ਕਿਸਾਨਾਂ ਨੂੰ ਨਜ਼ਰਅੰਦਾਜ਼ ਕਰਦੀ ਰਹੀ ਤਾਂ ਆਉਂਦੇ ਸਮੇਂ ਵਿੱਚ ਕੇਂਦਰ ਦੀ ਸਰਕਾਰ ਪ੍ਰਤੀ ਕਿਸਾਨਾਂ ਦਾ ਰੋਸ ਵੀ ਵਧੇਗਾ। ਸੋ ਸਾਡੇ ਨਾਲ ਕੁਝ ਦਰਸ਼ਕ ਵੀ ਜੁੜੇ ਨੇ, ਜੇਕਰ ਉਹ ਆਪਣੀ ਟਿੱਪਣੀ ਦੇ ਰੂਪ ਵਿੱਚ ਕੋਈ ਸਾਡੇ ਨਾਲ ਸੁਝਾਅ ਸਾਂਝਾ ਕਰਨਾ ਚਾਹੁੰਦੇ ਤਾਂ ਕਰ ਸਕਦੇ ਨੇ। ਹੁਣ ਸਾਰੇ ਪਾਸੇ ਚਰਚਾ ਚੱਲ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਕੀ ਹਾਲ ਹੋਵੇਗਾ। ਹੁਣ ਇੱਥੇ ਜ਼ਰੂਰਤ ਹੈ ਕਿ ਆਮ ਲੋਕਾਂ ਨੂੰ ਵੀ, ਜੇਕਰ ਉਹ ਕਹਿੰਦੇ ਨੇ ਕਿ ਅਸੀਂ ਆਮ ਲੋਕਾਂ ਦੇ ਲੀਡਰ ਹਾਂ, ਆਮ ਲੋਕਾਂ ਨੂੰ ਵੀ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਇਸ ਤੋਂ ਪਹਿਲਾਂ ਸੰਘਰਸ਼ ਹੋਇਆ ਸੀ ਦੋ, ਜਦੋਂ ਵੱਡਾ ਕਿਸਾਨ ਅੰਦੋਲਨ ਦਿੱਲੀ ਵਿੱਚ ਵੀ ਚੱਲਿਆ, ਪਹਿਲਾਂ ਪੰਜਾਬ ਵਿੱਚ ਵੀ ਚੱਲਿਆ, ਪੂਰੇ ਭਾਰਤ ਦੇ ਵਿੱਚ ਫੈਲਿਆ। ਉਸ ਜਦੋਂ ਉਹ ਸੰਘਰਸ਼ ਹੋਇਆ ਸੀ, ਉਸ ਵੇਲੇ ਉਹ ਜਿਹੜੇ ਤਿੰਨ ਖੇਤੀ ਕਾਨੂੰਨ ਕੇਂਦਰ ਸਰਕਾਰ ਨੇ ਬਣਾਏ ਸੀ, ਉਸ ਦੇ ਚੱਲਦਿਆਂ ਹੀ ਉਸ ਦਾ ਵਿਰੋਧ ਵੱਡੀ ਪੱਧਰ 'ਤੇ ਹੋਇਆ। ਉਦੋਂ ਲੋਕਾਂ ਨੇ ਏਕਾ ਦਿਖਾਇਆ ਤਾਂ ਉਹ ਕਾਨੂੰਨ ਵਾਪਸ ਹੋਏ। ਹੁਣ ਇੱਥੇ ਜਿਹੜਾ ਇਹ ਸੰਘਰਸ਼ ਚੱਲ ਰਿਹਾ, ਵੈਸੇ ਤਾਂ ਇਹ ਚਲੋ ਇੰਨਾ ਵੱਡੀ ਪੱਧਰ 'ਤੇ ਨਹੀਂ ਹੋਇਆ, ਕਿਉਂਕਿ ਇੱਥੇ ਸਿਰਫ ਜਥੇਬੰਦੀਆਂ ਦੋ ਤਿੰਨ ਕੀ ਚੱਲ ਰਹੀਆਂ ਨੇ, ਬਾਕੀ ਜਥੇਬੰਦੀਆਂ ਇਸ ਸੰਘਰਸ਼ 'ਤੇ ਹੈ ਹਮਾਇਤ ਨਹੀਂ ਦੇ ਰਹੀਆਂ। ਹੁਣ ਸਵਾਲ ਇੱਥੇ ਇੱਥੇ ਇਹ ਵੀ ਵੱਡਾ ਉੱਠਦਾ ਕਿ ਇੱਕ ਕਿਸਾਨ ਆਗੂ ਤਾਂ ਅੱਜ ਮਰਨ ਵਰਤ 'ਤੇ ਬੈਠਾ ਹੈਗਾ, ਉਹਨਾਂ ਦਾ ਸਾਥ ਦੇਣਾ ਸਾਰੇ ਜਥੇਬੰਦੀਆਂ ਨੂੰ ਚਾਹੀਦਾ ਹੈਗਾ। ਹੋ ਸਕਦਾ ਉਹਨਾਂ ਦੇ ਆਪਸੀ ਮਤਭੇਦ ਹੋਣ, ਪਰ ਜਦੋਂ ਮਸਲਾ ਇੰਨਾ ਹੀ ਵੱਡਾ ਬਣ ਜਾਵੇ ਕਿ ਇੱਕ ਵਿਅਕਤੀ ਦੀ ਜਾਨ ਜਾ ਰਹੀ ਆ, ਉੱਥੇ ਸਾਨੂੰ ਸਾਥ ਦੇਣਾ ਚਾਹੀਦਾ, ਚਾਹੇ ਜਥੇਬੰਦੀ ਕੋਈ ਵੀ ਹੋਵੇ। ਪਰ ਇੱਥੇ ਮਾਹੌਲ ਤੁਹਾਨੂੰ ਪਤਾ ਕਿ ਹੋਰ ਹੀ ਬਣ ਜਾਂਦਾ ਹੈਗਾ। ਕਈ ਵਾਰ ਕ੍ਰੈਡਿਟ ਆਪਾਂ ਕਹਿ ਸਕਦੇ ਹਾਂ ਕਿ ਸਾਡਾ ਸੰਘਰਸ਼ ਨਹੀਂ ਹੈਗਾ, ਇਹ ਸੰਘਰਸ਼ ਸਭ ਦਾ ਸਾਂਝਾ ਹੋਣਾ ਚਾਹੀਦਾ ਹੈਗਾ। ਜੇਕਰ ਇਹ ਸੰਘਰਸ਼ ਸਾਂਝੇ ਰੂਪ ਵਿੱਚ ਲੜਿਆ ਜਾਂਦਾ ਤਾਂ ਹੋ ਸਕਦਾ ਇਸ ਦਾ ਹੱਲ ਵੀ ਹੋ ਜਾਂਦਾ। ਜੇਕਰ ਇੱਥੇ ਇਹ ਵੀ ਸਵਾਲ ਹੈ ਕਿ ਜੇਕਰ ਇਹ ਇਹ ਸੰਘਰਸ਼ ਵਿੱਚ ਜੋ ਅੱਡ ਅੱਡ ਡਫਲੀਆਂ ਵਜਾਉਂਦੇ ਫਿਰਦੇ ਆ, ਉਹਦੇ ਕਰਕੇ ਅੱਜ ਸਰਕਾਰਾਂ ਸਾਨੂੰ ਨਜ਼ਰਅੰਦਾਜ਼ ਕਰਦੀਆਂ ਨੇ, ਇਹ ਗੱਲ ਵੀ ਸਾਬਤ ਹੁੰਦੀ ਹੈਗੀ। ਸਾਡੇ ਨਾਲ ਵਿਦੇਸ਼ ਤੋਂ ਵੀ ਕੁਝ ਸਾਡੇ ਸਬਸਕ੍ਰਾਈਬਰ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਉਹ ਜੁੜੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜਾ ਆਪਾਂ ਮੁੱਖ ਵਿਸ਼ੇ 'ਤੇ ਗੱਲ ਕਰ ਰਹੇ ਹੈਗੇ, ਉਹ ਹੈ ਕਿਸਾਨੀ 'ਤੇ। ਹੁਣ ਇੱਥੇ ਖੇਤੀ ਨੀਤੀ ਦੀ ਗੱਲ ਸਮੇਂ-ਸਮੇਂ ਚੱਲਦੀ ਆ। ਆਹ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ, ਇਹਨਾਂ ਨੇ ਵੀ ਆਖਿਆ ਸੀ ਕਿ ਸਾਡੀ ਖੇਤੀ ਨੀਤੀ ਬਿਲਕੁਲ ਤਿਆਰ ਆ, ਪਰ ਅਜੇ ਤੱਕ ਇਸ ਖੇਤੀ ਨੀਤੀ ਨੂੰ ਕੋਈ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ। ਲੱਗਦਾ ਨਹੀਂ ਕਿ ਜੋ ਆਉਣ ਵਾਲਾ ਸਮਾਂ ਹੈ ਉਸ ਵਿੱਚ ਵੀ ਕੋਈ ਖੇਤੀ ਨੀਤੀ ਲਿਆਂਦੀ ਜਾਵੇਗੀ। ਸਿਰਫ ਅਖਬਾਰੀ ਬਿਆਨਾਂ ਜਾਂ ਆਪਾਂ ਕਹੀਏ ਕਾਗਜ਼ੀ ਕਾਰਵਾਈਆਂ ਤੱਕ ਇਹ ਸਾਰੀਆਂ ਖੇਤੀ ਨੀਤੀਆਂ ਰਹਿ ਜਾਂਦੀਆਂ ਨੇ। ਅੱਜ ਕਿਸਾਨ ਜਿਹੜਾ ਆਪਾਂ ਜੇਕਰ ਛੋਟੇ ਕਿਸਾਨ ਦੀ ਗੱਲ ਕਰੀਏ ਤਾਂ ਬੜੀ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਕਿਸਾਨੀ ਨੂੰ ਪੈ ਰਿਹਾ ਹੈਗਾ, ਕਿਉਂਕਿ ਖਰਚੇ ਵੱਧ ਰਹੇ ਜਾ ਰਹੇ ਨੇ, ਜਿਹੜੀ ਆਮਦਨ ਉਹ ਘੱਟਦੀ ਜਾ ਰਹੀ ਹੈ। ਪਰ ਸਿਰਫ ਖਰਚੇ ਦਿਖਾ ਕੇ ਆਪਾਂ ਕਹਿੰਦੇ ਜਿਹੜੀ ਸਰਕਾਰਾਂ ਨੇ ਸਿਰਫ ਕਹਿ ਦਿੰਦੀਆਂ ਨੇ ਕਿ ਅਸੀਂ ਸਰਕਾਰਾਂ ਕਿਸਾਨਾਂ ਲਈ ਬਹੁਤ ਕੁਛ ਕਰਤਾ, ਕਿਸਾਨਾਂ ਨੂੰ ਫੰਡ ਜਾਰੀ ਕਰਤੇ, ਪਰ ਕਿਸਾਨਾਂ ਦੀਆਂ ਸਮੱਸਿਆਵਾਂ ਜਿਉਂ ਦੀਆਂ ਤਿਉਂ ਹੀ ਖੜ੍ਹੀਆਂ ਨੇ। ਹੁਣ ਇੱਥੇ ਕਈ ਵਿਅਕਤੀ ਅਜਿਹਾ ਵੀ ਕਹਿੰਦੇ ਨੇ ਕਿ ਇਹ ਕਿਸਾਨਾਂ ਲਈ ਥੋੜ੍ਹੇ ਦਿਨਾਂ ਬਾਅਦ ਸੰਘਰਸ਼ ਵਿੱਢ ਲੈਂਦੇ ਨੇ, ਜਾਂ ਕਹਿ ਸਕਦੇ ਹਾਂ ਕਿ ਇਹ ਸਿਰਫ ਆਪਣੀ ਸ਼ੋਹਰਤ ਖੱਟਣ ਖਾਤਰ ਹੀ ਅਜਿਹਾ ਕਰਦੇ ਨੇ। ਅਜਿਹਾ ਨਹੀਂ ਹੁੰਦਾ ਕਿ ਹਰੇਕ ਵਾਰ ਇਹ ਸੰਘਰਸ਼ ਕੋਈ ਅਜਿਹਾ ਇਸ ਤਰ੍ਹਾਂ ਵਿੱਢੇ ਜਾਂਦੇ ਨੇ। ਇਹ ਲੋਕਾਂ ਲਈ ਲੜੇ ਜਾਣ ਵਾਲੇ ਸੰਘਰਸ਼ ਨੇ।
ਸਾਡੀ ਅਪੀਲ ਵੀ ਹੈ ਕਿ ਜਿਹੜੀ ਜਗਜੀਤ ਸਿੰਘ ਡੱਲੇਵਾਲ ਦੀ ਲਗਾਤਾਰ ਸਿਹਤ ਵਿਗੜਦੀ ਜਾ ਰਹੀ ਆ, ਉਸ ਬਾਰੇ ਕੇਂਦਰ ਸਰਕਾਰ ਨੂੰ ਗੰਭੀਰਤਾ ਦਿਖਾਉਣੀ ਚਾਹੀਦੀ ਹੈ। ਜੋ ਕਿਸਾਨੀ ਮੰਗਾਂ ਨੇ ਉਹਨਾਂ ਦਾ ਹੱਲ ਕਰਨਾ ਚਾਹੀਦਾ, ਜਾਂ ਕੋਈ ਕੇਂਦਰੀ ਮੰਤਰੀਆਂ ਦਾ ਪੈਨਲ ਆ ਕੇ ਇਹਨਾਂ ਨਾਲ ਗੱਲ ਕਰੇ ਜਾਂ ਅਧਿਕਾਰੀਆਂ ਦਾ ਪੈਨਲ ਗੱਲ ਕਰੇ। ਜਿਹੜਾ ਲੰਮੇ ਸਮੇਂ ਤੋਂ ਰਸਤੇ ਜਾਮ ਕੀਤੇ ਨੇ ਉਹ ਵੀ ਖੁਲ੍ਹਵਾਏ ਜਾਣ। ਦਿੱਕਤਾਂ ਆਮ ਲੋਕਾਂ ਨੂੰ ਵੀ ਆ ਰਹੀਆਂ ਨੇ, ਪਰ ਜਿਸ ਤਰ੍ਹਾਂ ਲੋਕਾਂ ਨੂੰ ਇਹ ਸਰਕਾਰਾਂ ਨਜ਼ਰਅੰਦਾਜ਼ ਕਰ ਰਹੀਆਂ ਨੇ, ਅਜਿਹਾ ਨਹੀਂ ਕਰਨਾ ਚਾਹੀਦਾ। ਸੋ ਸਾਡਾ ਅੱਜ ਦੀ ਗੱਲਬਾਤ ਇੰਨੀ ਹੀ। ਹੁਣ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਜੋ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਦਰਸ਼ਕ ਜੁੜੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।